ਕਦੇ ਹੁੰਦਾ ਜ਼ਿਕਰ ਅਜਮੇਰ ਦਾ ਜੀ, ਕੁਲਜੀਤ ਤੇ ਬੱਬਰ ਸ਼ੇਰ ਦਾ ਜੀ। ਨਾਂ ਚੱਲਿਆ ਪੱਪੂ ਗੋਪੀ ਦਾ, ਮੱਖਣ ਬਾਈ ਜਾਫੀ ਚੋਟੀ ਦਾ। ਗੱਲ ਸਿਰਾ ਜਲਾਲ ਰੁਪਿੰਦਰ ਦੀ, ਬੱਬੂ ਨੂੰ ਕਹਿੰਦਾ, ਬੱਬੂ ਨੂੰ ਕਹਿੰਦਾ ਲੱਭੀ ਜੀ। ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ।
ਕਿਹਦਾ ਵੀ ਧੰਨਵਾਦ ਹੈ। ਲੈ ਵੀ bittu saidoke ਵਾਲੇ ਹੈ, ਕਮੈਂਟਰੀ ਤੇ ਸਾਰੇ ਵੀਰ ਸੁਣਦੇ ਹੀ ਸੁਣਦੇ ਹੈ। ਅੱਜ ਸਪੈਸ਼ਲ ਇੱਕ ਗੀਤ ਲਿਖ ਕੇ ਲੈ ਕੇ ਆਇਆ ਹੈ ਬਿੱਟੂ।
ਸਿੰਦਰ ਸਮਰਾ ਕਰਨ ਯਾਰ ਬਾਈ, ਇੱਕ ਰੌਕਿਆਂ ਦਾ ਜਗਤਾਰ ਬਾਈ। ਭੋਲਾ ਕੇਬਲ ਰਾਜਾ ਸੈਦੋਕੇ ਮੇਰੀ ਬਾਂਹ ਹੈ ਸੱਜੀ। ਭੋਲਾ ਕੇਬਲ ਰਾਜਾ ਸੈਦੋਕੇ ਮੇਰੀ ਬਾਂਹ ਹੈ ਸੱਜੀ ਖੱਬੀ ਜੀ। ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ। ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ, ਮਿਹਰਬਾਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲੀਜ਼ 2 ਮਿੰਟ ਜਿਹੜਾ ਮਾਈਕ ਸਾਰੇ ਵੀਰ ਬੰਦ ਰੱਖਣਗੇ। ਕਬੱਡੀ ਵਾਲਾ ਗਾਣਾ, ਜਿਹੜੇ ਗਾਣੇ ਨੂੰ ਨਿਊਜ਼ੀਲੈਂਡ ਦੇ ਵਿੱਚ ਬਹੁਤ ਪਿਆਰ ਮਿਲਿਆ, ਉਹ ਗਾਣਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆਂ। ਓਕੇ ਜੀ, ਇੱਧਰ ਨੂੰ ਆ ਜਾਓ ਜੀ ਤੁਸੀਂ ਜੀ, ਆ ਜਾਓ ਜੀ। ਕਬੱਡੀ ਵਾਲਾ ਗਾਣਾ, ਬੇਹੱਦ ਪਿਆਰ ਮਿਲਿਆ ਨਿਊਜ਼ੀਲੈਂਡ ਦੇ ਵਿੱਚ ਵੀ ਜਿਸ ਗਾਣੇ ਨੂੰ।
ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ। ਝੁੱਟ ਵੇਖੇ ਸੁਪਰ ਸਟਾਰਾਂ ਦੇ ਵਿੱਚ ਸ਼ੇਅਰ ਕਰਦੇ ਯਾਰਾਂ ਦੇ। ਨਾ ਟਾਈਮ ਦਾ ਰਹੇ ਖਿਆਲ ਕੋਈ, ਗੱਲਬਾਤ ਹੋ ਜਾਂਦੀ ਵੱਡੀ ਜੀ। ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ। ਮਿਸ ਕਰੀਏ ਕਰਮਾਂ ਆਲੇ ਨੂੰ, ਜੱਟ ਬਾਜੇ ਖਾਨੇ ਵਾਲੇ ਨੂੰ, ਗਾਗੂ ਵੈਲੀ ਗਾਲਬ ਮੰਦਰ ਨੂੰ ਤੇ ਫੌਜੀ ਕੁਰੜ ਪਤੰਦਰ ਨੂੰ। ਜੱਫਾ ਬਲਵਿੰਦਰ ਫਿੱਡੇ ਨੂੰ ਲੱਗਦਾ ਸੀ ਕਦੇ, ਲੱਗਦਾ ਸੀ ਕਦੇ ਸਬੱਬੀ ਜੀ। ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ। ਗੱਲਾਂ ਹੋਣ ਸੱਬੇ ਸੁਖਰਾਜ ਦੀਆਂ, ਪਿੰਡ ਕੌਂਕਿਆਂ ਵਾਲੇ ਬਾਜ ਦੀਆਂ, ਕਦੇ ਲੱਲੀਆਂ ਦੇ ਸੰਦੀਪ ਦੀਆਂ, ਕਦੇ ਤੂਤਾਂ ਦੇ ਗੁਰਜੀਤ ਦੀਆਂ। ਥੰਮ ਮੰਨੀਏ ਭੀਮੇ ਭਿੰਦਰ ਨੂੰ ਤੇ ਸ਼ਹਿਬਾਜੀ ਨੂੰ, ਸ਼ਹਿਬਾਜੀ ਨੂੰ ਵੱਡੀ ਜੀ। ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ। ਕੋਈ ਸਿਫਤ ਸੁਣਾਉਂਦਾ ਲੱਖੇ ਦੀ, ਕੋਈ ਕਿੰਦੇ ਦੁੱਲੇ ਜੱਸੇ ਦੀ, ਕੋਈ ਫੈਨ ਜਤਿੰਦਰ ਵੀਰੇ ਦਾ, ਕੋਈ ਪਿੱਥੋਂ ਵਾਲੇ ਸੀਰੇ ਦਾ। ਕੋਈ ਕਹਿੰਦਾ ਸਿਰਾ ਕਰਾਉਂਦੀ ਸੀ ਜੋੜੀ ਗੁਲਜ਼ਾਰ ਤੇ, ਗੁਲਜ਼ਾਰ ਤੇ ਲੋਪੋ ਗੱਗੀ ਦੀ। ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ। ਕਦੇ ਹੁੰਦਾ ਜ਼ਿਕਰ ਅਜਮੇਰ ਦਾ ਜੀ, ਕੁਲਜੀਤੇ ਬੱਬਰ ਸ਼ੇਰ ਦਾ ਜੀ। ਨਾ ਚੱਲਿਆ ਪੱਪੂ ਗੋਪੀ ਦਾ, ਮੱਖਣ ਬਾਈ ਜਾਫੀ ਚੋਟੀ ਦਾ। ਗੱਲ ਸਿਰਾ ਜਲਾਲ ਰੁਪਿੰਦਰ ਦੀ, ਬੱਬੂ ਨੂੰ ਕਹਿੰਦਾ, ਬੱਬੂ ਨੂੰ ਕਹਿੰਦਾ ਲੱਭੀ ਜੀ। ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ। ਨਾ ਲੁੱਤੜ ਤੇ ਸੁਲਤਾਨ ਦੀ ਜੀ, ਮਿੰਟੂ ਦੀ ਰਹਿਣ ਜਵਾਨ ਤੇ ਜੀ। ਖੁਸ਼ੀ ਪਾਲੇ ਮੰਗੀ ਸ਼ੇਰਾਂ ਤੇ, ਫੁੱਲ ਚਰਚਾ ਹੁੰਦੀ ਪਲੇਰਾਂ ਤੇ। ਮਾਂ ਖੇਡ ਕਬੱਡੀ ਮਿੱਤਰਾਂ ਨੂੰ ਬਣ ਪਾਰਾ ਰਚ ਗਈ, ਪਾਰਾ ਰਚ ਗਈ ਹੱਡੀ ਜੀ। ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ। ਨਿਊਜ਼ੀਲੈਂਡ 'ਚ ਵਸਦੇ ਸਾਰੇ ਜੀ, ਮੈਨੂੰ ਜਾਨੋਂ ਵੱਧ ਪਿਆਰੇ ਜੀ। ਸ਼ਿੰਦਰ ਸਮਰਾ ਕਰਨੀ ਯਾਰ ਬਾਈ, ਇੱਕ ਰੌਕਿਆਂ ਦਾ ਜਗਤਾਰ ਬਾਈ। ਭੋਲਾ ਕੇਬਲ ਰਾਜਾ ਸੈਦੋਕੇ ਮੇਰੀ ਬਾਂਹ ਹੈ ਸੱਜੀ। ਭੋਲਾ ਕੇਬਲ ਰਾਜਾ ਸੈਦੋਕੇ ਮੇਰੀ ਬਾਂਹ ਹੈ ਸੱਜੀ ਖੱਬੀ ਜੀ। ਜਦੋਂ ਮਹਿਫਲ ਹੋਵੇ ਲੱਗੀ ਜੀ, ਗੱਲ ਤੁਰਦੀ ਖੇਡ ਕਬੱਡੀ ਦੀ। ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ, ਮਿਹਰਬਾਨੀ ਜੀ।
ਹੈਲੋ।